ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਬਜ਼ੀਆਂ ਤੁਸੀਂ ਦੇਖੋ ਕਿੰਨੀਆਂ ਸੋਹਣੀਆਂ ਹੋਈਆਂ ਸਰਦੀ ਰੁੱਤ ਦੀਆਂ, ਤੇ ਇੱਕਦਮ ਜਿਹੜੀ ਠੰਡ ਆ ਉਹ ਪੰਜਾਬ ਵਿੱਚ ਪੈਣ ਲੱਗ ਗਈ ਆ। 2 ਦਿਨ ਪਹਿਲਾਂ ਪੱਖੇ ਚੱਲਦੇ ਸੀ ਤੇ ਅੱਜ ਹੁਣ ਇੰਨਾ ਮੌਸਮ ਠੰਡਾ ਹੋਇਆ ਹੋਇਆ, ਇਉਂ ਲੱਗਦਾ ਜਿਵੇਂ ਜਨਵਰੀ ਦਾ ਮਹੀਨਾ ਹੋਵੇ। ਤੇ ਇਹ ਸਾਗ ਸਰੋਂ ਦਾ, ਇਹਨੂੰ ਤੋੜਿਆ ਅਸੀਂ ਤੇ ਇਸ ਮੌਸਮ ਦਾ ਘਰ ਦਾ ਤੋੜਿਆ ਹੋਇਆ ਸਾਗ ਪਹਿਲੀ ਵਾਰੀ ਬਣਾਇਆ। ਇਹ ਦੇਖੋ ਤੁਸੀਂ, ਕੱਦੂ ਵੀ ਹੁਣ ਲੱਗਣੇ ਸ਼ੁਰੂ ਹੋਏ ਆ ਠੰਡੇ ਮੌਸਮ ਕਰਕੇ। ਇਹ ਸਾਰੀਆਂ ਸਬਜ਼ੀਆਂ ਤੁਸੀਂ ਦੇਖ ਸਕਦੇ ਹੋ, ਲਸਣ ਹੈ, ਇਹ ਗੋਭੀ ਹੈ। ਗੋਭੀ ਨੂੰ ਸੁੰਡੀ ਪੱਤਿਆਂ 'ਤੇ ਪਈ ਹੋਈ ਹੈ। ਚਲੋ ਔਰਗੈਨਿਕ, ਆਪਾਂ ਇਹਨੂੰ ਕੋਈ ਦਵਾਈ ਨਹੀਂ ਛਿੜਕਦੇ, ਤਾਂ ਸੁੰਡੀ ਆਪਣੇ ਆਪ ਖਤਮ ਹੋ ਜੂਗੀ। ਇਸ ਵਾਰ ਥੋੜ੍ਹਾ ਮੌਸਮ, ਧੁੱਪ ਨਹੀਂ ਨਿਕਲੀ, ਧੂੰਆਂ ਸੀ। ਅਸਮਾਨ ਦੇ ਵਿੱਚ ਦੇਖੋ ਸੂਰਜ ਕਿਵੇਂ ਚੰਦ ਵਰਗਾ ਲੱਗਦਾ। ਤੇ ਇਸੇ ਕਰਕੇ ਜਿਹੜਾ ਸਬਜ਼ੀਆਂ ਥੋੜ੍ਹੀਆਂ ਜਿਹੀਆਂ ਵਧੀਆਂ ਘੱਟ ਹੈ, ਕਿਉਂਕਿ ਪ੍ਰੋਪਰ ਧੁੱਪ ਨਹੀਂ ਮਿਲੀ ਇਹਨਾਂ ਨੂੰ। ਹਵਾ ਦੇ ਵਿੱਚ ਕਾਰਬਨ ਡਾਈਆਕਸਾਈਡ ਜ਼ਿਆਦਾ ਹੋਣ ਕਰਕੇ ਤਾਂ ਥੋੜ੍ਹੀ ਜਿਹੀ ਗਰੋਥ ਦੇ ਵਿੱਚ ਇਹਨਾਂ ਦੇ ਉੱਤੇ ਅਸਰ ਪਿਆ, ਪਰ ਫਿਰ ਵੀ ਚਲੋ ਠੀਕ ਹੈ। ਇਹ ਸ਼ਲਗਮ ਦੇਖੋ, ਸ਼ਲਗਮ ਹੋ ਗਏ ਆ ਵੱਡੇ, ਕਿਉਂਕਿ ਅਗੇਤੇ ਲਾਤੇ ਸੀ ਆਪਾਂ। ਇਹ ਪਿਆਜ਼ ਹੈ। ਸਾਗ ਬਣ ਰਿਹਾ ਚੁੱਲ੍ਹੇ ਦੇ ਵਿੱਚ। ਤੇ ਮੈਨੂੰ ਜਦੋਂ ਮੈਂ ਆਹ ਲੱਕੜਾਂ ਲੈ ਕੇ ਆਈ ਉੱਥੋਂ, ਆਪਣੇ ਘਰੇ ਹੀ ਲੱਗੇ ਸੀ ਅਰਹਰ ਦੇ ਬੂਟੇ, ਤੇ ਉਹਨਾਂ ਨੂੰ ਪੱਟਿਆ ਜਦੋਂ, ਤੇ ਇਹ ਦੇਖੋ ਮੁੱਢੀ ਮੈਨੂੰ ਯਾਦ ਆ ਗਈ। ਪੰਜਾਬੀ ਦੇ ਵਿੱਚ ਇੱਕ ਲੋਕ ਕਹਾਣੀ ਹੈ ਪੰਜਾਬ ਦੀ ਕਿ ਚੂਹੇ ਨੂੰ ਇੱਕ ਮੁੱਢੀ ਥਿਆ ਗਈ ਸੀ ਤੇ ਉਹਨੇ ਫਿਰ ਬੁੱਢੀ ਮਾਈ ਤੋਂ ਰੋਟੀ ਲਈ ਸੀ ਉਸ ਮੁੱਢੀ ਦੇ ਬਦਲੇ 'ਚ, ਤੇ ਅਗਾਂਹ ਫਿਰ ਉਹਨੇ ਬੜੇ ਹੋਰ ਕਾਰਨਾਮੇ ਕੀਤੇ ਸੀਗੇ। ਤਾਂ ਇਹ ਮੈਂ ਸੋਚਿਆ ਕਿ ਤੁਹਾਨੂੰ ਵੀ ਦਿਖਾਵਾਂ। ਇਹਨੂੰ ਕਹਿੰਦੇ ਆ ਮੁੱਢੀ, ਜਿਹੜੀ ਛੋਟਾ ਜਿਹਾ ਮੁੱਢ ਹੋਵੇ ਤੇ ਨਾਲ ਉਹਦੇ ਜੜ੍ਹਾਂ ਵੀ ਹੋਣ, ਮਿੱਟੀ ਵੀ ਲੱਗੀ ਹੋਈ ਹੈ ਨਾਲ। ਚਲੋ ਲਓ ਜੀ, ਮੁੱਢੀ ਆਪਾਂ ਵੀ ਫਿਰ ਲਾਤੀ ਹੈ ਚੁੱਲ੍ਹੇ ਦੇ ਵਿੱਚ ਤੇ ਸਾਗ ਬਣ ਰਿਹਾ। ਘਰ ਦਾ ਪਹਿਲਾ ਤੋੜਿਆ ਹੋਇਆ ਸਾਗ ਅੱਜ ਬਣਾ ਰਹੇ ਹਾਂ ਅਸੀਂ।
ਤੇ ਇਧਰੋਂ ਆਪਾਂ ਦੇਖ ਸਕਦੇ ਹਾਂ ਬੂਟੇ ਛਾਂਗੇ ਅੱਜ ਸਰਦੀ ਦਾ ਮੌਸਮ ਹੋਣ ਕਰਕੇ ਕਾਫੀ ਸਾਰਾ ਜਿਵੇਂ ਜੰਮ ਘਟਾਇਆ ਚੜ੍ਹ ਜਾਂਦਾ ਰੁੱਖਾਂ ਦੇ ਉੱਤੇ, ਤੇ ਉਹ ਆਪਾਂ ਛਾਂਗਤੇ ਆ ਸਾਰੇ ਅੱਜ। ਇਸੇ ਕਰਕੇ ਥੋੜ੍ਹਾ ਜਿਹਾ ਹੌਚ ਪੌਚ ਹੋਇਆ ਪਿਆ, ਕਿਉਂਕਿ ਇਹਨੂੰ ਸਾਰੇ ਨੂੰ ਚੱਕਾਂਗੇ ਤਾਂ ਫਿਰ ਇਹ ਸਾਫ਼ ਹੋ ਜੂਗਾ। ਦੇਖੋ ਪੱਤੇ ਆ ਬਹੁਤ ਸਾਰੇ, ਤੇ ਇਹ ਟਕੋਮਾ ਹੈ ਛਾਂਗਿਆ, ਤੇ ਇਹ ਮਿਰਚਾਂ ਦੇਖੋ ਲੱਗੀਆਂ ਹੋਈਆਂ। ਗੇਂਦੇ ਦੇ ਫੁੱਲ ਵੀ ਖਿੜੇ ਪਏ ਆ। ਇਹ ਵੀ ਦੇਖੋ ਗੇਂਦਾ ਖਿੜਿਆ ਹੋਇਆ ਤੇ ਸਾਗ ਬਣ ਰਿਹਾ। ਇਹ ਹੈ ਕੋਲੀਅਸ ਤੇ ਸਿੰਗੋਨੀਅਮ। ਕੋਲੀਅਸ ਦੀਆਂ ਮੈਂ ਤਿੰਨ ਚਾਰ ਟਾਹਣੀਆਂ ਜਿਹੜੀਆਂ ਉਹ ਲਾਈਆਂ ਸੀ ਗਮਲਿਆਂ ਦੇ ਵਿੱਚ, ਤੇ ਬਹੁਤ ਸੋਹਣੀਆਂ ਹੋ ਗਈਆਂ ਇਹ।
ਬਹੁਤ ਫੁੱਲ।
ਇਹ ਅੰਜੀਰਾਂ, ਅੰਜੀਰਾਂ ਹਲੇ ਕੱਚੀਆਂ, ਪਰ ਸਾਨੂੰ ਬੂਟੇ ਨੂੰ ਕੱਟਣਾ ਪਿਆ।
ਥੋੜੇ ਫੁੱਲ ਦਿੱਤੇ ਆ।
ਪੱਕੀਆਂ ਹੋਈਆਂ ਅੰਜੀਰਾਂ ਤੁਸੀਂ ਦੇਖੋ, ਪੰਛੀ ਤੇ ਗਾਟਵਾਂ ਨਹੀਂ ਛੱਡਦੀਆਂ, ਖਾ ਲਈਆਂ ਉਹਨਾਂ ਨੇ। ਬਹੁਤ ਸਾਰੇ ਪੱਤਿਆਂ ਦਾ ਢੇਰ, ਸੁੱਕੇ ਹੋਏ ਪੱਤੇ, ਹਰੇ ਪੱਤੇ, ਇਹ ਸਾਰਾ ਕੁਝ ਸਾਨੂੰ ਜੀਵਨ ਬਾਰੇ ਦੱਸਦਾ ਹੈ ਕਿ ਕਿਵੇਂ ਹਰ ਸਾਲ ਨਵੇਂ ਪੱਤੇ ਆਉਂਦੇ ਆ, ਪੁਰਾਣੇ ਪੱਤੇ ਝੜ ਜਾਂਦੇ ਆ, ਸੁੱਕ ਜਾਂਦੇ ਆ, ਨਵੇਂ ਫੁੱਲ ਆਉਂਦੇ ਆ। ਦੇਖੋ ਤੁਸੀਂ ਵੇਲਾਂ ਨੂੰ, ਲਸਣ ਵੇਲ ਨੂੰ ਫੁੱਲ ਲੱਗੇ ਹੋਏ ਆ। ਕੱਲ੍ਹ ਕਣਕ ਧੋਤੀ ਸੀ, ਪਰ ਧੁੱਪ ਨਹੀਂ ਨਿਕਲੀ ਸਾਰਾ ਦਿਨ ਅੱਜ ਵੀ। ਕੱਲ੍ਹ ਥੋੜ੍ਹੀ ਜਿਹੀ ਧੁੱਪ ਸੀਗੀ, ਸੋਚਿਆ ਸੀ ਵੀ ਅੱਜ ਧੁੱਪ ਨਿਕਲੂਗੀ, ਧੁੱਪ ਲਵਾ ਦਿਆਂਗੇ, ਪਰ ਨਹੀਂ, ਬੱਦਲ ਫੇਰ ਹੋਏ ਪਏ ਆ ਅਸਮਾਨ ਦੇ ਵਿੱਚ, ਸ਼ਾਇਦ ਲੱਗਦਾ ਜਿਵੇਂ ਮੀਂਹ ਆਊਗਾ। ਮੌਸਮ ਮੀਂਹ ਵਾਲਾ ਬਣਿਆ ਪਿਆ। ਇਹ ਮੇਥੇ ਆ। ਤੇ ਗਿਟਾਰਾਂ ਤੇ ਚਿੜੀਆਂ, ਬੜੀ ਸੋਹਣੀ ਚਿੜੀ ਸੀ ਇੱਕ, ਉੱਡ ਗਈ, ਉਹ ਬੈਠੀ ਹੈ। ਦਿਖਾਉਣ ਦੀ ਕੋਸ਼ਿਸ਼ ਕਰਦੀ ਹਾਂ ਤੁਹਾਨੂੰ ਮੈਂ। ਉਹ ਦੇਖੋ ਸਾਹਮਣੇ, ਬੜੀ ਸੋਹਣੀ ਚਿੜੀ ਹੈ, ਖੇਤਾਂ ਦੇ ਵਿੱਚ ਹੀ ਹੁੰਦੀ ਹੈ, ਪਰ ਆਪਣਾ ਘਰੇ ਰੁੱਖ ਬੂਟੇ ਜ਼ਿਆਦਾ ਹੋਣ ਕਰਕੇ ਆ ਜਾਂਦੀਆਂ। ਗਿਟਾਰ ਹੈ। ਗਲਹਿਰੀ ਵੀ ਆ ਗਈ ਹੈ। ਸੋਹਣੀਆਂ ਲੱਗਦੀਆਂ ਸਬਜ਼ੀਆਂ ਘਰੇ ਲੱਗੀਆਂ ਹੋਈਆਂ।
ਪਾਲਕ ਤੇ ਮੇਥੀ, ਧਨੀਆ ਸਭ ਕੁਝ ਇਹ ਆਪਣਾ ਘਰ ਦਾ ਤੇ ਘਰ ਦਾ ਸਾਗ ਬਣ ਰਿਹਾ। ਦੇਖੋ ਤੁਸੀਂ, ਹਲੇ ਰਿੱਝਣ ਨਹੀਂ ਲੱਗਿਆ, ਟਾਈਮ ਬੜਾ ਲੱਗਦਾ ਹੈ ਤੌੜੀ ਦੇ ਵਿੱਚ ਸਾਗ ਰਿੰਨ੍ਹਦੇ ਹਾਂ ਅਸੀਂ। ਥੋੜ੍ਹਾ ਜਿਹਾ ਲੇਟ ਹੀ ਹੋ ਗਿਆ ਅੱਜ, ਚਲੋ ਫਿਰ ਵੀ ਦੇਖਦੇ ਹਾਂ, ਬਣ ਜੂਗਾ ਰਾਤ ਤੱਕ। ਉਹ ਸਾਡੀਆਂ ਪਈਆਂ ਪਾਥੀਆਂ, ਸਾਗ ਸਬਜ਼ੀ ਬਣਾਉਣ ਵਾਸਤੇ ਰੱਖੀਆਂ ਲਿਆ ਕੇ। ਅੱਜ ਮਾਲੀ ਬਾਈ ਨੂੰ ਸੱਦਿਆ, ਕਿਉਂਕਿ ਜਦੋਂ ਜ਼ਿਆਦਾ ਕਟਿੰਗ ਕਰਨੀ ਹੁੰਦੀ ਹੈ ਤਾਂ ਫਿਰ ਬਾਈ ਆ ਕੇ ਕਰਕੇ ਜਾਂਦਾ। ਬਹੁਤ ਸੋਹਣਾ ਬਣਾ ਦਿੰਦਾ ਗਾਰਡਨ। ਥੋੜ੍ਹਾ ਬਹੁਤਾ ਜਦੋਂ ਕੰਮ ਹੁੰਦਾ, ਜਿਵੇਂ ਬੌਨਸਾਈ ਕਰਨੇ ਹੁੰਦੇ, ਜਿਹੜੇ ਪਲਾਂਟਸ ਕੀਤੇ, ਉਹ ਮੈਂ ਖੁਦ ਕਰਦੀ ਹਾਂ। ਜਿਵੇਂ ਆਹ ਦੇਖੋ, ਇਹ 'ਤੇ ਵੀ ਤੁਹਾਨੂੰ ਕਿਸੇ ਦਿਨ ਵੀਡੀਓ ਦਿਖਾਵਾਂਗੇ ਇਹਨਾਂ ਦੀ ਵੱਖਰੀ। ਪਿੱਪਲ ਬਹੁਤ ਪੁਰਾਣਾ ਪਿੱਪਲ ਆ, ਘੱਟੋ ਘੱਟ ਇਹ 10 ਸਾਲ ਪੁਰਾਣਾ। ਦੇਖੋ, ਇਹਨਾਂ 'ਤੇ ਕਿਸੇ ਦਿਨ ਫੇਰ ਮੈਂ ਵੀਡੀਓ ਬਣਾਵਾਂਗੀ। ਚਲੋ ਫਰੈਂਡਸ, ਅੱਜ ਲਈ ਇੰਨਾ ਹੀ।
ਉਹ ਬਣਾ ਲੈਂਦੀ ਸਾਰਾ ਕੁਛ।
ਕੱਲ੍ਹ ਨੂੰ ਨਵੀਂ ਵੀਡੀਓ ਨਾਲ ਆਵਾਂਗੀ। Thanks for watching and take care.